ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ Kanji ਬਣਾਵਾਂਗੇ। ਇਹ ਡਾਈਜੈਸਟ ਵਾਸਤੇ ਬਹੁਤ ਅੱਛੀ ਹੁੰਦੀ ਹੈ। ਅੱਜ ਕੱਲ੍ਹ ਕਾਲੀਆਂ ਗਾਜਰਾਂ ਦਾ ਸੀਜ਼ਨ ਵੀ ਹੈ ਤੇ ਬਹੁਤ ਵਧੀਆ ਬਣਦੀ ਹੈ ਤੇ Kanji। ਇਹਦੇ ਵਿੱਚ vitamin C, B, magnesium, iron, calcium ਇਹਦੇ ਵਿੱਚ ਹੁੰਦੇ ਆ ਤੇ ਇਹ ਇਮਿਊਨ ਸਿਸਟਮ ਵੀ ਬਹੁਤ ਸਟਰੋਂਗ ਕਰਦੀ ਹੈ। ਇਹਦੇ ਨਾਲ ਗੈਸ, ਕਬਜ਼ ਤੇ ਇਹਦੇ ਵਿੱਚ ਜਲਨ ਇਹਦੇ ਨਾਲ ਠੀਕ ਹੁੰਦੀ ਹੈ। ਤੇ ਆਪਾਂ ਅੱਜ ਬਣਾਉਂਦੇ ਹਾਂ। ਦੇਖੋ, ਇਹ ਮੈਂ ਕਾਲੀਆਂ ਗਾਜਰਾਂ ਲੈ ਲਈਆਂ। ਇਹਦੇ ਵਿੱਚ ਆਪਾਂ ਬੀਟ ਰੂਟ ਵੀ ਪਾ ਸਕਦੇ ਹਾਂ, ਉਹ ਮੇਰੇ ਕੋਲ ਹੈ ਨਹੀਂ ਸੀ ਤਾਂ ਮੈਂ ਕਿਹਾ ਚਲੋ ਆਪਾਂ ਗਾਜਰ ਦੇ ਬਣਾ ਲਏ ਹਾਂ। ਪਹਿਲਾਂ ਇਹਨੂੰ ਆਪਾਂ ਗਾਜਰਾਂ ਨੂੰ ਉੱਪਰੋਂ ਛਿੱਲ ਲਵਾਂਗੇ। ਤੇ ਇਹ ਦੇਖੋ ਜੀ, ਇਹ ਮੈਂ ਛਿੱਲ ਲਈਆਂ ਗਾਜਰਾਂ ਤੇ ਇਹਨੂੰ ਹੁਣ ਆਪਾਂ ਧੋ ਲਵਾਂਗੇ। ਇਹ ਧੋ ਕੇ ਆਪਾਂ ਇਹਦੇ ਛੋਟੇ ਛੋਟੇ ਪੀਸਿਸ ਕੱਟ ਲਾਂਗੇ। ਇਹ ਦੇਖੋ, ਇਹ ਚਾਹੇ ਤੁਸੀਂ ਗੋਲ ਕੱਟ ਲਓ, ਚਾਹੇ ਇਸ ਤਰ੍ਹਾਂ ਕੱਟ ਲਓ, ਜਿਵੇਂ ਵੀ। ਆਹ ਦੇਖੋ ਜੀ, ਇਸ ਤਰ੍ਹਾਂ ਕੱਟ ਲੈਣੇ ਆ। ਤੇ ਇਹਦੇ ਵਿੱਚ ਸਾਨੂੰ ਜਿਹੜੀਆਂ ਚੀਜ਼ਾਂ ਪੈਣੀਆਂ, ਬਹੁਤ ਸੌਖੀ ਹੈ ਤੇ ਬੜੀ ਸਿੰਪਲ ਤੇ ਬਹੁਤ ਥੋੜਾ ਸਮਾਨ ਪੈਂਦਾ ਇਹਦੇ ਵਿੱਚ। ਇੱਕ ਆਪਾਂ ਨੇ ਇਹਨੂੰ ਇਹਦੇ ਵਿੱਚ ਰਾਈ ਪਾਣੀ ਹੈ, ਨਮਕ, ਥੋੜੀ ਜਿਹੀ ਕਾਲੀ ਮਿਰਚ। ਕਾਲਾ ਨਮਕ ਪਾਵਾਂਗੇ, ਇਹ ਡਾਈਜੈਸਟ ਵਾਸਤੇ ਵਧੀਆ ਹੁੰਦਾ। ਥੋੜਾ ਜਿਹਾ ਦੂਸਰਾ ਨਮਕ ਸਫੈਦ ਵਾਲਾ। ਤੇ ਜੇ ਤੁਸੀਂ ਜ਼ਿਆਦਾ ਸਟਰੋਂਗ ਚਾਹੁੰਦੇ ਹੋ ਤਾਂ ਥੋੜੀ ਜਿਹੀ ਕਾਲੀ ਮਿਰਚ, ਲਾਲ ਵੀ ਪਾ ਸਕਦੇ ਹੋ, ਕਾਲੀ ਤਾਂ ਆਪਾਂ ਨੇ ਪਾਣੀ ਹੈ। ਤੇ ਜੇ ਤੁਸੀਂ ਇਹਨੂੰ ਜਲਦੀ ਯੂਜ਼ ਕਰਨਾ ਤਾਂ ਥੋੜਾ ਗਰਮ ਪਾਣੀ ਪਾ ਲਓ। ਮੈਂ ਤਾਂ ਆਰ ਓ ਵਾਲਾ ਪਾਣੀ ਪਾਵਾਂਗੀ ਤੇ ਇਹ ਦੋ ਤਿੰਨ ਦਿਨਾਂ ਵਿੱਚ ਤਿਆਰ ਹੋ ਜਾਏਗੀ। ਮੇਨ ਇਹਦੇ ਵਿੱਚ ਸਾਨੂੰ ਰਾਈ ਚਾਹੀਦੀ ਹੈ, ਕਿਉਂਕਿ ਰਾਈ ਨਾਲ ਇਹ ਖੱਟੀ ਹੋ ਜਾਏਗੀ ਨਾ ਤੇ ਬਹੁਤ ਅੱਛੀ ਲੱਗਦੀ ਹੈ। ਜਿਨ੍ਹਾਂ ਨੇ ਨਹੀਂ ਅੱਗੇ ਬਣਾਈ, ਬਹੁਤ ਲੋਕ ਬਣਾਉਂਦੇ ਵੀ ਹੋਣਗੇ, ਤੇ ਤੁਸੀਂ ਇੱਕ ਵਾਰੀ ਬਣਾ ਕੇ ਦੇਖਿਓ, ਬਹੁਤ ਹੀ ਸਵਾਦ ਲੱਗਦੀ ਹੈ। ਤੇ ਮੈਂ ਤਾਂ ਨਾ ਕਈ ਵਾਰੀ ਇਹ ਗਾਜਰਾਂ ਨੂੰ, ਕਿਉਂਕਿ ਇਹ ਇਸ ਸੀਜ਼ਨ ਵਿੱਚ ਹੀ ਮਿਲਦੀਆਂ, ਗਰਮੀਆਂ 'ਚ ਤਾਂ ਮਿਲਦੀਆਂ ਨਹੀਂ, ਗਰਮੀਆਂ 'ਚ ਬਹੁਤ ਅੱਛੀ ਲੱਗਦੀ ਹੈ। ਤੇ ਮੈਂ ਇਹਨਾਂ ਨੂੰ ਪਤਲੀਆਂ ਪਤਲੀਆਂ ਕਰਕੇ ਨਾ ਤੇਜ਼ ਧੁੱਪ 'ਤੇ ਇਹਨੂੰ ਸੁਕਾ ਕੇ ਵੀ ਰੱਖ ਲੈਂਦੀ ਹਾਂ ਕਈ ਵਾਰੀ। ਤੇ ਤੁਸੀਂ ਗਰਮੀਆਂ 'ਚ ਵੀ ਇਹਦੀ Kanji ਬਣਾ ਕੇ ਪੀ ਸਕਦੇ ਹੋ, ਬਹੁਤ ਮਜ਼ੇਦਾਰ ਹੁੰਦੀ ਹੈ, ਬਹੁਤ ਸਵਾਦ ਤੇ ਡਾਈਜੈਸਟ ਵਾਸਤੇ ਵੀ ਬਹੁਤ ਅੱਛੀ।
ਇਹ ਦੇਖੋ ਜੀ, ਇਹ ਮੈਂ ਗਾਜਰਾਂ ਕੱਟ ਲਈਆਂ ਤੇ ਇਹ ਆਪਾਂ ਨੇ ਇਹਦੇ ਵਿੱਚ ਪਾ ਦੇਣੀ ਹੈ। ਇਹਨੂੰ ਮਿੱਟੀ ਦੇ ਬਰਤਨ ਵਿੱਚ ਤੇ ਜਾਂ ਕੰਚ ਦੇ ਬਰਤਨ 'ਚ ਆਪਾਂ ਨੇ ਪਾਉਣਾ ਹੈ। ਠੀਕ ਹੈ, ਮੇਰੇ ਕੋਲ ਇਹ ਮਿੱਟੀ ਦਾ ਜੱਗ ਹੈਗਾ, ਮੈਂ ਇਹਦੇ ਵਿੱਚ ਹੀ ਪਾ ਰਹੀ ਹਾਂ। ਤੇ ਇਹ ਦੇਖੋ ਜੀ, ਇਹਦੇ ਵਿੱਚ ਹੀ ਆਪਾਂ ਨੇ ਇਹ ਰਾਈ ਪੀਸੀ ਹੋਈ ਹੈ ਮੇਰੇ ਕੋਲ, ਇਹ ਮੈਂ ਪਹਿਲਾਂ ਹੀ ਪੀਸ ਕੇ ਰੱਖ ਲਈ ਸੀ, ਤੇ ਕਾਲੀ ਮਿਰਚ, ਇਹ ਕਾਲਾ ਨਮਕ, ਵਾਈਟ ਨਮਕ ਤੇ ਇਹ ਥੋੜੀ ਜਿਹੀ ਲਾਲ ਮਿਰਚ ਪਾਈ ਹੈ, ਕਿਉਂਕਿ ਲਾਲ ਮਿਰਚ ਸਾਨੂੰ ਬਹੁਤੀ ਪਸੰਦ ਨਹੀਂ, ਅਸੀਂ ਯੂਜ਼ ਨਹੀਂ ਕਰਦੇ ਤੇ ਕਾਲੀ ਮਿਰਚ ਹੀ ਜ਼ਿਆਦਾ ਯੂਜ਼ ਕਰਦੇ ਆ। ਇਹ ਆਪਾਂ ਨੇ ਇਹ ਸਾਰਾ ਕੁਝ ਇਹਦੇ ਵਿੱਚ ਪਾ ਲਿਆ ਤੇ ਇਹਦੇ ਵਿੱਚ ਆਪਾਂ ਪਾ ਦਿਆਂਗੇ ਪਾਣੀ। ਇਹ ਦੇਖੋ, ਮੈਂ ਆਰਓ ਦਾ ਪਾਣੀ ਪਾਇਆ। ਤੇ ਇਹਨੂੰ ਆਪਾਂ ਨੇ, ਅੱਜ ਕੱਲ੍ਹ ਸਰਦੀ ਦਾ ਮੌਸਮ ਹੈ ਤਾਂ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੱਗ ਜਾਏਗਾ, ਦੋ ਤਿੰਨ ਦਿਨ ਵੀ ਲੱਗ ਸਕਦੇ ਆ। ਤੇ ਤੁਸੀਂ ਗਰਮ ਪਾਣੀ ਪਾਓ ਤਾਂ ਫਿਰ ਇੱਕ ਅੱਧੇ ਦਿਨ 'ਚ ਹੋ ਜਾਂਦਾ ਹੈ। ਇਹ ਦੇਖੋ ਜੀ, ਇਹਨੂੰ ਹੁਣ ਆਪਾਂ ਢੱਕ ਕੇ ਤੇ ਰੱਖ ਦਿਆਂਗੇ। ਫਿਰ ਆਪਾਂ ਦੇਖੋ ਕਿੰਨੀ ਸੌਖੀ ਹੈ, ਔਰ ਤੁਸੀਂ ਇੱਕ ਵਾਰੀ ਬਣਾ ਕੇ ਦੇਖਿਓ, ਬਹੁਤ ਹੀ ਯੂਜ਼ਫੁਲ ਤੇ ਬਹੁਤ ਹੀ ਸਵਾਦ ਹੁੰਦੀ ਹੈ। ਤੇ ਆਪਾਂ ਫਿਰ ਮੈਂ ਤੁਹਾਨੂੰ ਦੋ ਦਿਨ ਬਾਅਦ ਦਿਖਾਉਂਦੀ ਹਾਂ ਇਹਦਾ ਕਲਰ ਤੇ ਟੇਸਟ ਵੀ ਬਹੁਤ ਅੱਛਾ। ਟੇਸਟ ਤੁਹਾਨੂੰ ਨਹੀਂ ਦਿਖਾ ਸਕਦੀ, ਕਲਰ ਕਲਰ ਦਿਖਾਵਾਂਗੀ ਬਹੁਤ ਅੱਛਾ। ਠੀਕ ਹੈ, ਮਿਲ ਹਾਂਜੀ, ਇਹ ਅੱਜ ਤਿੰਨ ਦਿਨ ਹੋ ਗਏ ਮੈਨੂੰ ਇਹ Kanji ਪਾਇਆ ਤੇ ਇਹਨੂੰ ਮੈਂ ਵਿੱਚ ਵਿੱਚ, ਠੰਡ ਦਾ ਮੌਸਮ ਹੈ ਇਸ ਲਈ ਮੈਂ ਵਿੱਚ ਦੋ ਘੰਟੇ ਧੁੱਪ 'ਤੇ ਰੱਖ ਦਿੰਦੀ ਸੀ। ਜੇ ਮੌਸਮ ਗਰਮੀ ਦਾ ਹੋਵੇ ਤਾਂ ਫਿਰ ਲੋੜ ਨਹੀਂ ਹੈ ਵੈਸੇ। ਤੇ ਇਹ ਜਿਹੜੀ ਰਾਈ ਹੈ ਪੂਰੀ ਖੱਟੀ ਹੋ ਜਾਏ ਤਾਂ ਹੀ ਇਹਦਾ ਟੇਸਟ ਅੱਛਾ ਹੁੰਦਾ ਹੈ। ਤੇ ਹੁਣ ਇਹ ਬਹੁਤ ਸਵਾਦ ਬਣ ਗਈ ਹੈ, ਬਹੁਤ ਵਧੀਆ। ਤੇ ਅੱਜ ਆਪਾਂ ਇਹਦਾ ਟੇਸਟ ਕਰਦੇ ਹਾਂ। ਤੇ ਇਹ ਦੇਖੋ ਜੀ, ਇਹ ਆਪਾਂ ਪਾ ਕੇ, ਇਹ ਦੇਖੋ, ਇਹਨੂੰ ਤੁਸੀਂ ਚਾਹੇ ਤੁਸੀਂ ਛਾਣ ਵੀ ਸਕਦੇ ਹੋ, ਪਰ ਮੈਨੂੰ ਤਾਂ ਵੈਸੇ ਹੀ ਅੱਛੀ ਲੱਗਦੀ ਹੈ। ਇਹ ਦੇਖੋ, ਇਹ ਆਪਾਂ ਇਹਦੇ ਨਾਲ ਸਜਾ ਲਿਆ। ਇਹ ਪੁਦੀਨਾ ਵੀ ਮੇਰੇ ਗਾਰਡਨ ਦਾ ਹੈ ਤੇ ਨਿੰਬੂ ਵੀ। ਇਹ ਦੇਖੋ, ਇਹ 'ਚ ਗਾਜਰ ਪਾ ਲਓ, ਖੱਟੀ ਖੱਟੀ ਬਹੁਤ ਸਵਾਦ ਲੱਗਦੀ ਹੈ। ਇਹਨੂੰ ਤੁਸੀਂ ਸਲਾਦ ਵਿੱਚ ਵੀ ਖਾ ਸਕਦੇ ਹੋ ਤੇ ਬਹੁਤ ਅੱਛਾ ਇਹਦਾ ਟੇਸਟ ਹੁੰਦਾ। ਤੇ ਇਹ ਡਾਈਜੈਸਟ ਵਾਸਤੇ ਬਹੁਤ ਅੱਛੀ ਹੁੰਦੀ ਹੈ ਤੇ ਟੇਸਟ ਪੱਖੋਂ ਵੀ ਤੇ ਵਿਟਾਮਿਨਸ ਵੀ ਬੜੇ ਹੁੰਦੇ ਹੈ। ਤੇ ਇਸ ਲਈ ਤੁਸੀਂ ਜ਼ਰੂਰ ਇੱਕ ਵਾਰੀ ਟਰਾਈ ਕਰਕੇ ਦੇਖੋ।
ਤੇ ਆਨੰਦ ਮਾਣੋ। ਹੁਣ ਮੌਸਮ ਵੀ ਥੋੜ੍ਹਾ ਜਿਹਾ ਆ ਗਿਆ ਚੇਂਜ, ਥੋੜ੍ਹੀ ਧੁੱਪੇ ਬੈਠ ਕੇ ਅੱਛਾ ਲੱਗਦਾ ਕੁਛ ਠੰਡਾ ਪੀਣ ਨੂੰ। ਤੇ ਬਾਕੀ ਹੋਰ ਚੀਜ਼ਾਂ ਨਾਲੋਂ, ਬਾਜ਼ਾਰ ਦੀਆਂ ਚੀਜ਼ਾਂ ਨਾਲੋਂ ਇਹ ਘਰ ਦੀ ਜ਼ਿਆਦਾ ਅੱਛੀ ਲੱਗਦੀ ਹੈ। ਠੀਕ ਹੈ ਜੀ, Kanji ਬਣਾਓ ਤੇ ਆਨੰਦ ਮਾਣੋ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।